ਕਨੇਡਾ ਦੇ ਵਿੱਚ ਨਲਕਾ ਸੌ ਸਾਲ ਪੁਰਾਣਾ, ਤੁਸੀਂ ਇਮੇਜਿਨ ਕਰੋਗੇ? ਇੱਥੇ ਡੀਜ਼ਲ ਤੇਲ ਆ ਥੱਲੇ, ਸਾਰੀ ਧਰਤੀ ਥੱਲੇ, ਪਰ ਇਹ ਸੌ ਸਾਲ ਪਹਿਲਾਂ ਦਾ ਲੱਗਿਆ ਹੋਇਆ। ਅੱਜ ਜੋਤ ਵੀਰੇ ਨੇੜੇ ਕਰਕੇ ਦਿਖਾਇਓ ਇੱਧਰਲੇ ਪਾਸੇ। ਇਹ ਇੱਥੇ ਮਿਲ ਹੁਣ ਇਹ ਪੁਰਾਣੇ ਲੱਗੇ ਹੋਏ ਆ। ਇਹ ਗੋਰਿਆਂ ਦਾ ਫਾਰਮ ਸੀਗਾ, ਉੱਨੀ ਸੌ ਛਿਆਹਠ 'ਚ ਛੱਡ ਗਏ ਸੀ, ਉਦੋਂ ਬਾਅਦ 'ਚ ਆਪਣੇ ਪੰਜਾਬੀਆਂ ਨੇ ਲੈ ਲਿਆ। ਆਹ ਦੇਖ ਸਕਦੇ ਹੋ ਨਲਕਾ, ਇੱਥੇ ਇਸ ਹਿਸਾਬ ਦੇ ਹੈਂਡ ਪੰਪ ਹੁੰਦੇ ਸੀਗੇ। ਆਹ ਕਿਹੜੇ ਹਿਸਾਬ ਨਾਲ ਹੋਊਗਾ, ਡੰਡੀ ਡੁੰਡੀ ਇਹ ਵੀ ਇਸੇ ਤਰੀਕੇ ਦਾ ਲੱਗਿਆ ਹੋਇਆ ਵਾ, ਜੰਗਾਲ ਜੰਗੂਲੀ ਨੂੰ ਵੀ ਨਹੀਂ ਪਿਆ। ਤਾਂ ਇੱਧਰਲੇ ਪਾਸੇ ਇਹੋ ਜਿਹੇ ਇੱਥੇ ਮਾਲ ਡੰਗਰ ਵਾਸਤੇ ਹੁੰਦਾ ਸੀਗਾ, ਉਹ ਉਹਨਾਂ ਜਿੱਥੇ ਰਿਹਾਇਸ਼ ਕਰਦੇ ਹੁੰਦੇ ਸੀ। ਜੋ ਆਪਾਂ ਫਾਈਵ ਐਕਸ ਤੇ ਕਰਕੇ ਦਿਖਾ ਦਿਓ ਮਾੜਾ ਜਿਹਾ। ਆਹ ਦਿਖਾ, ਆਹ ਘਰ ਹੁੰਦਾ ਸੀ ਉਹਨਾਂ ਦਾ ਉੱਨੀ ਸੌ ਛਿਆਹਠ ਦੇ ਵਿੱਚ। ਛਿਆਹਠ ਦੇ ਅਖਬਾਰ ਅਖਬੂਰ ਪਏ ਹਜੇ ਉਵੇਂ ਹੀ ਆਪਣੇ ਬੰਦੇ ਨੇ ਸਾਂਭ ਕੇ ਰੱਖਿਆ, ਬਾਈ ਐਂਡੀ ਹੋਣਾਂ ਨੇ। ਤਾਂ ਬਹੁਤ ਕਮਾਲ ਸੀ ਨਲਕਾ, ਮੈਨੂੰ ਬਹੁਤ ਕਮਾਲ ਲੱਗਿਆ। ਮੈਂ ਕਿਹਾ ਵੀ ਇਹ ਹੈਰੀਟੇਜ ਆ ਯਾਰ ਇਹ। ਤੇ ਦੂਰ ਤੱਕ ਖੇਤ ਹੀ ਖੇਤ ਨਜ਼ਰ ਆਉਣਗੇ ਤੁਹਾਨੂੰ ਸਾਰੇ ਪਾਸੇ। ਤੇ ਪਿੰਡਾਂ ਦੇ ਵਿੱਚ ਆ ਬੈਗਰਬੈਲ, ਐਡਮਿੰਟਨ ਤੋਂ ਘੰਟੇ ਕੁ ਦੀ ਡਰਾਈਵ ਦੇ ਉੱਤੇ ਆ ਅਸੀਂ। ਚਾਰੇ ਪਾਸੇ ਤੁਹਾਨੂੰ ਖਾਲੀ ਹੀ ਦਿਸੂਗਾ।